ਮਹੰਤ ਮਹਿੰਦਰ ਪਾਲ ਮਿੰਦੀ, ਜਿਨ੍ਹਾਂ ਦਾ ਪਿਛਲੇ ਦਿਨੀਂ ਸਵਰਗਵਾਸ ਹੋ ਗਿਆ ਸੀ, ਮਾਂ ਦੇ ਚਰਨਾਂ ਦੇ ਵਿੱਚ ਜਿਹੜੇ ਜਾ ਬਿਰਾਜੇ ਸੀ, ਅੱਜ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਭੋਗ ਤੇ ਪੱਕੀਆਂ ਭੇਟਾਂ ਦੇ ਨਾਲ ਸੰਗਤ ਨੂੰ ਨਿਹਾਲ ਕੀਤਾ ਜਾ ਰਿਹਾ ਵਾ। ਤਸਵੀਰਾਂ ਤੁਹਾਨੂੰ ਜਿਹੜੀਆਂ ਭੱਲਿਆਂ ਦੀ ਕੁਟੀਆ ਬਾਬਾ ਮਰਾਜ ਸ਼ਾਹ ਰੋਡ ਤੋਂ ਮਹਿੰਦਰਪਾਲ ਮਿੰਦੀ, ਮਾਂ ਦੇ ਚਰਨਾਂ ਨਾਲ ਜਿਨ੍ਹਾਂ ਦਾ ਬਹੁਤ ਪਿਆਰ ਸੀ, ਉਹਨਾਂ ਨੂੰ ਅੰਤਮ ਵਿਦਾਈ ਦਿੱਤੀ ਜਾ ਰਹੀ ਆ, ਅੰਤਮ ਸ਼ਰਧਾਂਜਲੀ ਦਿੱਤੀ ਜਾ ਰਹੀ ਆ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਦੀਆਂ ਚੰਦ ਤਸਵੀਰਾਂ।
ਅਰਜ਼ ਸੁਣਾਈ।
ਅਰੇ ਭੋਲਾਨਾਥ ਸੇ ਅਰਜ਼ ਸੁਣਾਈ।
ਅਜੀ ਭੋਲਾਨਾਥ ਸੇ ਅਲਖ ਜਗਾਏ, ਮਾਂ ਜਟਾਂ ਮੇਂ ਗਈ ਸਮਾਈ, ਤੇਰੀ ਜੈ ਜੈ ਗੰਗਾ ਮਾਈ। ਮਾਂ ਜਟਾਂ ਮੇਂ ਗਈ ਸਮਾਈ, ਤੇਰੀ ਜੈ ਜੈ ਗੰਗਾ ਮਾਈ।
ਅਰੇ ਜਗਤ ਵਿੱਚ ਵੇ ਕੋਈ ਦਰਦੀ ਨਾ ਯਾਰ। ਅਰੇ ਕੋਈ ਦਰਦੀ ਨਾ ਯਾਰ, ਜਗਤ ਵਿੱਚ ਕੋਈ ਦਰਦੀ ਨਾ ਯਾਰ। ਜੀ ਕਰਦਾ ਇਸ ਦੁਨੀਆ ਨੂੰ ਹੱਸ ਕੇ, ਅਰੇ ਜੀ ਕਰਦਾ ਦੁਨੀਆ ਨੂੰ ਹੱਸ ਕੇ, ਅੱਜ ਮੈਂ ਦੇਵਾਂ ਠੋਕਰ ਮਾਰ, ਜਗਤ ਵਿੱਚ ਕੋਈ ਦਰਦੀ ਨਾ ਯਾਰ।
ਓ ਵੇ ਜਗਤ ਵਿੱਚ, ਜਗ ਓ ਵੇ ਜਗਤ ਵਿੱਚ, ਓ ਵੇ ਕੋਈ ਦਰਦੀ ਨਾ ਯਾਰ।
ਹੋ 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 ਹੋ, ਕੋਈ ਦਰਦੀ ਨਾ ਯਾਰ, ਜਗਤ ਵਿੱਚ ਕੋਈ ਦਰਦੀ ਨਾ। ਘਰ ਘਰ ਦੇ ਵਿੱਚ ਪਿਆਰ ਹੈ ਪੈਸਾ, ਤੇ ਮਾਤ ਪਿਤਾ ਸੁਤ ਨਾਰੀ, ਭਾਈ ਭਾਈ ਦੇ ਨਾਲ ਕਰਦੇ ਠੱਗੀਆਂ, ਪੈਸੇ ਨਾਲ ਸਭ ਦੀ ਯਾਰੀ। ਘਰ ਘਰ ਦੇ ਵਿੱਚ ਪਿਆਰ ਹੈ ਪੈਸਾ, ਮਾਂ, ਏ ਮਾਂ, ਘਰ ਘਰ ਦੇ ਵਿੱਚ ਪਿਆਰ ਹੈ ਪੈਸਾ, ਮਾਤ ਪਿਤਾ ਸੁਤ ਨਾਰੀ, ਭਾਈ ਭਾਈ ਦੇ ਨਾਲ ਕਰਦੇ ਠੱਗੀਆਂ, ਪੈਸੇ ਨਾਲ ਸਭ ਦੀ। ਅਰੇ ਖੂਨ ਗਰੀਬਾਂ ਦਾ ਸਮਝਣ ਪਾਣੀ, ਅਰੇ ਖੂਨ ਗਰੀਬਾਂ ਦਾ ਸਮਝਣ। ਇਹ ਅੱਜ ਕੱਲ੍ਹ ਦੇ ਸ਼ਾਹੂਕਾਰ, ਜਗਤ ਵਿੱਚ ਵੇ ਕੋਈ ਦਰਦੀ ਹੈ ਨਹੀਂ ਧਿਆਨ ਇੱਥੇ ਕਰਮ ਧਰਮ ਵੱਲ, ਇੱਥੇ ਵੱਧ ਗਏ ਪਾਪ ਹਜ਼ਾਰਾਂ। ਕੀ ਜੀਣਾ ਇਸ ਜ਼ਿੰਦਗੀ ਦਾ ਦਾਤੀ, ਮੈਂ ਤੇ ਮੌਤ ਨੂੰ ਵਾਜਾਂ ਮਾਰਾਂ। 85% ਲੋਕ ਇਸ ਵੇਲੇ ਸਵੈ ਮੌਤ ਮੰਗ ਰਹੇ ਨੇ। ਇਹ ਮੌਤ ਉਦਾਂ ਨਹੀਂ ਆਉਣੀ, ਇਹ ਕੀਤੇ ਕਰਮਾਂ ਦਾ ਹਿਸਾਬ ਕਿਤਾਬ ਨਿਬੜਨਾ ਇੱਥੇ ਹੀ। ਨਕੋਦਰ ਵਿੱਚ ਆਣ ਕੇ ਪੁੱਛ ਲਓ, ਮਹਿੰਦਰਪਾਲ ਦੀ ਦੁਕਾਨ ਤੇ ਜਾਣਾ ਜਾਂ ਮਹਿੰਦਰਪਾਲ ਨੂੰ ਮਿਲਣਾ ਹੈ, ਇੱਕ ਸ਼ਖਸੀਅਤ ਦਾ ਨਾਂ ਸੀ। ਔਰ ਦੇਖੋ ਜਿਹੜੀਆਂ ਚੀਜ਼ਾਂ ਖੱਟਣੀਆਂ, ਇਹ ਨਾਮ ਬਣਾਣੇ। ਦੇਖੋ ਸਾਡੇ ਆਦਰਨੀਏ ਰਿਸਪੈਕਟਡ ਜੈਨ ਸਾਹਿਬ ਜੀ, ਪਰਮਾਤਮਾ ਉਮਰ ਵੱਡੀ ਕਰੇ ਇਹਨਾਂ ਦੀ, ਇਹ ਕਿਸੇ ਗੱਲ ਦੇ ਮੁਹਤਾਜ ਨਹੀਂ ਹੈ। ਇਦਾਂ ਹੀ ਸਾਡੇ ਮਹਿੰਦਰਪਾਲ ਜੀ। ਅੱਗੋਂ ਦੁਨੀਆ ਤੁਹਾਨੂੰ ਰੋਵੇ, क्योंकि यूं तो इस दुनिया में बहुत से लोग मिलते हैं, काम के लोग मगर चंद मिलते हैं। जब भी कभी मुसीबत का वक्त आता है तो सबके दरवाजे बंद मिलते हैं। यही दरवाजा।
ਅਜੀ ਵੈਕੁੰਠ ਵਾਸਨੀਏ ਮਹਾਮਾਈ।
ਅਰੇ ਵੈਕੁੰਠ ਵਾਸਨੀਏ ਮਹਾਮਾਈ।
ਵਾਸਨੀਏ ਮਹਾਮਾਈ। ਅਜੀ ਵੈਕੁੰਠ ਵਾਸਨੀਏ ਮਹਾਮਾਈ। ਮਾਂ ਮੇਰੇ ਤੇ ਹੋ ਸਹਾਈ, ਤੇਰੀ ਜੈ ਜੈ ਗੰਗਾ ਮਾਈ। ਅਜੀ ਵੈਕੁੰਠ ਵਾਸਨੀਏ ਮਾਂ ਮੇਰੇ ਤੇ ਹੋ ਸਹਾਈ, ਤੇਰੀ ਜੈ ਜੈ ਗੰਗਾ ਮਾਈ।
ਐ ਦਰਿਆ ਵਗੇ ਸਦਾ ਇੱਕ ਪਾਸੇ ਤੇ ਜੱਗ ਦੋਵੇਂ ਪਾਸੇ ਵਗਦਾ ਏ। ਸੱਜੇ ਹੱਥ ਨਾਲ ਦਵੇ ਦਲਾਸਾ ਤੇ ਖੱਬੇ ਹੱਥ ਨਾਲ ਠੱਗਦਾ ਏ ਬਾਈ, ਖੱਬੇ
ਹੱਥ ਨਾਲ ਠੱਗਦਾ ਏ, ਖੱਬੇ ਹੱਥ ਨਾਲ ਠੱਗਦਾ ਏ।
ਕਿਹੜੀ ਸ਼ੇਖੀ ਤੇ ਕਰੇ ਕਿਹੜੀਆਂ ਗੱਲਾਂ, ਬੰਦਾ ਤੇਰੀ ਮੇਰੀ, ਮੇਰੀ ਮੇਰੀ ਕਰਦਾ ਰਹਿ ਜਾਂਦਾ ਐ। ਕਿਹੜੀ ਸ਼ੇਖੀ ਤੇ ਕਰੇ ਗੱਲਾਂ, ਹੋਣਾ ਮਿੱਟੀ ਨਾਲ ਮਿੱਟੀ ਔਕਾਤ ਤੇਰੀ। ਮਿੱਠਾ ਬੋਲ ਜ਼ੁਬਾਨ ਤੋਂ ਭਲਾ ਹੋਵੇ, ਕੱਲ੍ਹ ਨਾ ਹੋਵੇ ਸ਼ਾਇਦ ਮੁਲਾਕਾਤ ਤੇਰੀ। ਤੇਰੇ ਦਿਲ ਦਾ ਖੋਟ ਨਹੀਂ ਮੁੱਕਣ ਦਿੰਦਾ, ਚੱਲਣ ਚਾਲ ਤੇਰਾ, ਜਾਤ ਪਾਤ ਤੇਰੀ। ਕਦੀ ਵੱਡ ਵਡੇਰਾ ਖਾਨ ਬਣਨਾ, ਇਹਨਾਂ ਗੱਲਾਂ ਨਾਲ ਨਹੀਂ ਨਜਾਤ ਤੇਰੀ। ਓਥੇ ਅਮਲਾਂ ਦੇ ਸੌਦੇ ਹਨ ਯਾਦ ਰੱਖੀਂ, ਯਾਰਾ ਕਿਸੇ ਨਹੀਂ ਪੁੱਛਣੀ ਜਾਤ ਤੇਰੀ। ਦਰਿਆ ਵਗੇ ਸਦਾ ਇੱਕ ਪਾਸੇ, ਐ ਜੱਗ ਦੋਵੇਂ ਪਾਸੇ ਵਗਦਾ ਏ। ਸੱਜੇ ਹੱਥ ਨਾਲ ਦਵੇ ਦਲਾਸਾ ਤੇ ਖੱਬੇ ਹੱਥ ਨਾਲ ਠੱਗਦਾ ਏ ਭਾਈ, ਖੱਬੇ
ਹੱਥ ਨਾਲ ਠੱਗਦਾ ਏ, ਖੱਬੇ ਹੱਥ ਨਾਲ ਠੱਗਦਾ ਏ।
ਅਵੇ ਡੂੰਘਾ ਏ ਆਜ਼ਾਦ ਸਮੁੰਦਰ, ਅਜੀ ਲਾਟਾਂ ਵਾਲੀ ਏ। ਡੂੰਘਾ ਏ ਆਜ਼ਾਦ ਸਮੁੰਦਰ, ਅਵੇ ਡੂੰਘਾ ਏ ਆਜ਼ਾਦ, ਅਵੇ ਦੱਸ ਕਿਵੇਂ ਮੈਂ ਪਾਰ ਕਰਾਂ ਏ। ਅਵੇ ਦੱਸ ਮਾਏ ਤੇਰੀ ਦੁਨੀਆ ਅੰਦਰ, ਅਜੀ ਮੈਂ ਕਿਸ ਦਾ ਐਤਬਾਰ ਕਰਾਂ। ਅਵੇ ਫੁੱਲਾਂ ਨੂੰ ਗਲ ਨਾ ਲਗਾਵਾਂ, ਅਵੇ ਫੁੱਲਾਂ ਨੂੰ ਗਲ ਨਾ ਲਗਾਵਾਂ, ਅਵੇ ਜਾਂ ਕੰਡਿਆਂ ਨਾਲ ਪਿਆਰ ਕਰਾਂ। ਅਵੇ ਦੱਸ ਮਾਏ ਤੇਰੀ।
ਲਓ ਜੀ, ਇੰਨੀ ਹਾਜ਼ਰੀ ਕਬੂਲ ਕਰਨਾ ਜੀ।